ਇੱਕ ਇੱਕ ਕਰਕੇ ਕਈ ਸੜਕਾਂ ਦੇ ਉੱਪਰ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਜਿਸ ਦਾ ਸਿੱਧਾ ਫਾਇਦਾ ਆਮ ਲੋਕਾਂ ਦੀ ਜੇਬ ਤੇ ਹੋ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਲੁਧਿਆਣਾ ਤੋਂ ਪਟਿਆਲਾ ਮੁੱਖ ਸੜਕ ਤੇ ਦੋ ਟੋਲ ਪਲਾਜ਼ੇ ਸਨ। ਜਿਹੜਾ ਕਿ ਪਹਿਲਾ ਟੋਲ ਪਲਾਜ਼ਾ ਸੀ ਉਹ ਮਲੇਰਕੋਟਲਾ ਤੋਂ ਅਮਰਗੜ੍ਹ ਵਿਚਕਾਰ ਮੁਹਰਾਣਾ ਟੋਲ ਪਲਾਜ਼ਾ ਸੀ ਤੇ ਦੂਸਰਾ ਟੋਲ ਪਲਾਜ਼ਾ ਉਹ ਪਟਿਆਲੇ ਤੋਂ ਪਹਿਲਾਂ ਤੇ ਰੱਖੜਾ ਤੋਂ ਅੱਗੇ ਟੋਲ ਪਲਾਜ਼ਾ ਸੀ। ਦੱਸ ਦਈਏ ਕਿ ਇਸ ਦੀ ਮਿਆਦ ਪੂਰੀ ਹੋਣ ਉਪਰੰਤ ਇਹ ਬੰਦ ਹੋ ਜਾਣਗੇ। ਲੁਧਿਆਣਾ ਤੋਂ ਪਟਿਆਲਾ ਮੁੱਖ ਸੜਕ ਹੁਣ ਬਿਲਕੁਲ toll ਫ੍ਰੀ ਹੋ ਚੁੱਕੇ ਨੇ। ਕੋਈ ਵੀ ਟੋਲ ਬੈਰੀਅਰ ਅਤੇ ਟੋਲ ਪਲਾਜ਼ਾ ਹੁਣ ਇੱਥੇ ਨਹੀਂ ਹੈ ਤੇ ਲੋਕ ਹੁਣ ਬਿਨਾਂ ਟੋਲ ਤੋਂ ਹੀ ਇੱਥੇ ਦੀ ਗੁਜ਼ਰ ਸਕਣਗੇ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਅਹੁਦੇਦਾਰਾਂ ਦੇ ਵੱਲੋਂ ਖੁਸ਼ੀ ਮਨਾਈ ਗਈ ਹੈ ਤੇ ਕਿਹਾ ਕਿ ਹੋਰਨਾਂ ਸਰਕਾਰਾਂ ਵਾਂਗ ਇਸ ਦਾ ਸਮਾਂ ਅੱਗੇ ਨਹੀਂ ਵਧਾਇਆ ਗਿਆ ਤੇ ਹੁਣ ਸਥਾਨਕ ਲੋਕਾਂ ਦੇ ਨਾਲ-ਨਾਲ ਆਉਣ ਜਾਣ ਵਾਲਿਆਂ ਲੋਕਾਂ ਨੂੰ ਵੀ ਇਸ ਦਾ ਫਾਇਦਾ ਹੋਣ ਵਾਲਾ ਹੈ। ਤੇ ਹੁਣ ਲੁਧਿਆਣਾ ਪਟਿਆਲਾ ਮੁੱਖ ਸੜਕ ਟੋਲ ਟੈਕਸ ਫ੍ਰੀ ਹੋ ਚੁੱਕੀ ਹੈ, ਜਿੱਥੇ ਕਿ ਇੱਕ ਵੀ ਟੋਲ ਨਹੀਂ ਰਿਹਾ।
ਸਰਬਜੀਤ ਸਿੰਘ ਗੋਗੀ, ਸਾਬਕਾ ਸਰਪੰਚ ਅਮਰਗੜ੍ਹ। ਇਹ ਜਿਹੜਾ ਟੋਲ ਪਲਾਜ਼ਾ ਅੱਜ ਬੰਦ ਹੋ ਰਿਹਾ ਹੈ, ਇਹ ਮਾਨ ਸਰਕਾਰ ਦੀ ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਲੱਖਾਂ ਰੁਪਈਆ ਲੋਕਾਂ ਦਾ ਹਰ ਰੋਜ਼ ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਟੋਲ ਪਲਾਜ਼ੇ ਰਾਹੀਂ ਨਿਕਲ ਜਾਂਦਾ ਸੀ। ਭਾਵੇਂ ਅਸੀਂ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕੋਈ ਮੋਹਰਾਣੇ ਫੰਕਸ਼ਨ ਅਮਰਗੜ੍ਹ ਤੋਂ ਆਉਣਾ ਤਾਂ ਵੀ ਸਾਨੂੰ ਟੋਲ ਪੈ ਜਾਣਾ, ਵਾਪਸ ਜਾਣਾ ਤਾਂ ਵੀ ਸਾਨੂੰ ਟੋਲ ਪੈ ਜਾਣਾ, ਦੁਬਾਰੇ ਫਿਰ ਉਸ ਤਰ੍ਹਾਂ ਸਾਡਾ ਜਿਹੜਾ ਹੈ ਦਿਨਾਂ ਦੇ ਵਿੱਚ ਕਈ ਕਈ ਚੱਕਰ ਲੱਗਦੇ ਸੀ ਸਾਡੇ ਇਲਾਕੇ ਦੇ ਲੋਕਾਂ ਦੇ, ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਪਿਛਲੀਆਂ ਸਰਕਾਰਾਂ ਇਸ ਦਾ ਜਿਹੜਾ ਐਗਰੀਮੈਂਟ ਸੀ ਉਹ ਐਕਸਟੈਂਡ ਕਰਦੀਆਂ ਆਈਆਂ, ਸੋ ਇਸ ਸਰਕਾਰ ਨੇ ਨਾ ਇਹਦਾ ਐਗਰੀਮੈਂਟ ਐਕਸਟੈਂਡ ਕੀਤਾ ਤੇ ਇਸ ਨੂੰ ਸਮੇਂ ਦੇ ਉੱਤੇ ਬੰਦ ਕਰ ਰਹੇ ਨੇ। ਨਾਲ ਇੱਕ ਜਿਹੜੀ ਹੋਰ ਮੈਂ ਪਹਿਲਾਂ ਵੀ ਦੱਸਿਆ ਵੀ ਖੁਸ਼ੀ ਵਾਲੀ ਗੱਲ ਇਹ ਹੈਗੀ ਕਿ ਲੋਕਾਂ ਦੇ ਮਨਾਂ ਵਿੱਚ ਇੱਕ ਭਾਵਨਾ ਸੀ ਕਿ ਟੋਲ ਪਲਾਜ਼ੇ ਬੰਦ ਹੋ ਜਾਣਗੇ, ਦੂਜੀਆਂ ਪਾਰਟੀਆਂ ਕਹਿੰਦੀਆਂ ਸੀ ਵੀ ਸੜਕਾਂ ਨਹੀਂ ਬਣਨੀਆਂ। ਮਾਨ ਸਰਕਾਰ ਦੇ ਅਸੀਂ ਇਸ ਲਈ ਧੰਨਵਾਦੀ ਹਾਂ ਕਿ ਜਿਹੜੀ ਪਟਿਆਲਾ ਲੁਧਿਆਣਾ ਰੋਡ ਆ, ਉਹਨਾਂ ਨੇ ਟੋਲ ਪਲਾਜ਼ੇ ਬੰਦ ਹੋਣ ਤੋਂ ਪਹਿਲਾਂ ਹੀ ਇਹ ਇੱਕ ਇੱਕ ਤਰ੍ਹਾਂ ਦੇ ਨਾਲ ਪੂਰੀ ਨਵੀਂ ਬਣਾ ਦਿੱਤੀ। ਸੋ ਇਹ ਸੜਕ ਦੇ ਉੱਤੇ ਇਸ ਗੱਲ ਦਾ ਵੀ ਬਹੁਤ ਵੱਡੀ ਵਧਾਈ ਮਾਨ ਸਾਹਿਬ ਨੂੰ ਹੈ ਕਿ ਜਿਨ੍ਹਾਂ ਨੇ ਲੁਧਿਆਣਾ ਪਟਿਆਲਾ ਰੋਡ ਹੈ, ਇਹ ਜੀਟੀ ਰੋਡ ਦਾ ਜਿਹੜਾ ਬਦਲਾਅ ਜਿਹੜਾ ਦਿੱਤਾ ਹੈ।
ਮੈਂ ਨਰੇਸ਼ ਕੁਮਾਰ, ਮੇਰਾ ਪਿੰਡ ਨਾਰੀਕੇ ਹੈ ਜੀ, ਨਾਲ ਹੀ ਪੈਂਦਾ ਟੋਲ ਤੋਂ ਦੋ ਢਾਈ ਕਿਲੋਮੀਟਰ ਤੇ। ਸਾਨੂੰ ਤਾਂ ਜੀ ਅੱਜ ਬੜਾ ਵਿਆਹ ਵਰਗਾ ਮਾਹੌਲ ਲੱਗਦਾ, ਕਿਉਂਕਿ ਜਦੋਂ ਵੀ ਅਸੀਂ ਲੁਧਿਆਣੇ ਵੱਲ ਨੂੰ ਨਿਕਲਦੇ ਸੀ, ਪਹਿਲਾਂ ਲੁਧਿਆਣਾ ਰੋਡ ਤੇ ਇੱਕ ਟੋਲ ਸੀ, ਪਹਿਲਾਂ ਭਗਵੰਤ ਮਾਨ ਸਰਕਾਰ ਨੇ ਉਹਨੂੰ ਚੁੱਕਿਆ। ਹੁਣ ਜਦੋਂ ਅਸੀਂ ਪਟਿਆਲੇ ਵੱਲ ਨੂੰ ਨਿਕਲਦੇ ਸੀ ਤਾਂ ਦੋ ਟੋਲ ਪੈਂਦੇ ਸੀ, ਇੱਕ ਮੋਹਰਾਣਾ ਤੇ ਇੱਕ ਪਟਿਆਲੇ ਤੋਂ ਬਾਹਰਲੀ ਸਾਈਡ ਨਹਿਰ ਦੇ ਉਰਲੇ ਪਾਸੇ। ਭਗਵੰਤ ਮਾਨ ਸਰਕਾਰ ਨੇ ਅੱਜ ਬੜਾ ਇਤਿਹਾਸਕ ਫੈਸਲਾ ਲੈਂਦੇ ਹੋਏ ਦੋਨੋਂ ਟੋਲ ਬੰਦ ਕੀਤੇ ਆ, ਮਲੇਰਕੋਟਲਾ ਪਟਿਆਲਾ ਰੋਡ ਨੂੰ toll free ਕੀਤਾ। ਬੜਾ ਖੁਸ਼ੀ ਦਾ ਮਾਹੌਲ ਆ ਜੀ, ਪੈਸੇ ਦੀ ਵੀ ਬਚਤ ਤੇ ਸਮੇਂ ਦੀ ਬਚਤ, ਬੜੇ ਬੜਾ ਹੀ ਅੱਛਾ ਕਦਮ ਆ। ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਇਤਿਹਾਸਕ ਪਲ ਦੇ ਗਵਾਹ ਬਣੇ ਹਾਂ ਕਿ ਇਹ ਟੋਲ ਭਗਵੰਤ ਮਾਨ ਸਰਕਾਰ ਨੇ ਬੰਦ ਕੀਤਾ।
ਜਿਹੜੀਆਂ ਆਮ ਸਰਕਾਰਾਂ ਪਹਿਲਾਂ ਚੱਲਦੀਆਂ ਆਈਆਂ ਨੇ, ਉਹ ਤਾਂ ਜਦੋਂ ਟੈ- ਟੋਲ ਪਲਾਜ਼ੇ ਦਾ ਟਾਈਮ ਆਉਂਦਾ ਸੀ ਤਾਂ ਥੋੜੇ ਪੈਸੇ ਲੈ ਕੇ ਅੱਗੇ ਤੋਰ ਦਿੰਦੇ ਸੀ, ਪਰ ਮਾਨ ਸਰਕਾਰ ਨੇ ਆਉਣ ਸਾਰ ਜਦੋਂ ਇਹਦਾ ਮਿਆਦ ਖਤਮ ਹੋ ਗਈ, ਇਹਨਾਂ ਨੂੰ ਬੰਦ ਕਰਾਇਆ। ਇਸ ਕਰਕੇ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਸਰਕਾਰ ਤੇ ਲੋਕਾਂ 'ਚ ਵੀ ਬੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਹਦੇ ਲੋਕਾਂ ਨੂੰ ਬਹੁਤ ਭਾਰੀ ਰਾਹਤ ਮਿਲੀ ਹੈ। ਇੱਕ ਤਾਂ ਪੈਸੇ ਲਾਉਣ ਕੰਨਿਓ ਤੇ ਇੱਕ ਸਮਾਂ ਸਮਾਂ ਦੀ ਬਚਤ ਹੈ, ਉਹ ਵੀ ਬੜੀ ਜ਼ਰੂਰੀ ਸੀ। ਪਿੰਡ ਤੋਂ ਦੂਏ ਪਿੰਡ ਜਾਣ ਲਈ ਵੀ ਹੁਣ ਹੈਗਾ ਸੀ ਪਹਿਲਾਂ, ਪਰ ਹੁਣ ਨਹੀਂ ਹੈਗਾ। ਉਹਨੇ ਟੋਲ ਪਲਾਜ਼ੇ ਖਤਮ ਹੋਣ ਤੋਂ ਬਾਅਦ ਪਟਿਆਲੇ ਤੱਕ ਇੱਧਰ ਲੁਧਿਆਣੇ ਤੋਂ ਲੈ ਕੇ ਕੋਈ ਵੀ ਟੋਲ ਪਲਾਜ਼ਾ ਨਹੀਂ ਆਉਂਦਾ। ਇਹ ਤਿੰਨ ਟੋਲ ਪਲਾਜ਼ੇ ਚੱਕੇ ਗਏ ਨੇ, ਇੱਕ ਥੋੜਾ ਜਿਹਾ ਪਹਿਲਾਂ ਚੱਕਤਾ ਸੀ ਇਕਬਾਲਪੁਰ ਵਾਲਾ ਤੇ ਅਮਰਗੜ੍ਹ ਤੇ ਪਟਿਆਲੇ ਵਾਲਾ ਹੁਣ ਚੱਕਦੇ। ਹੁਣ ਇਹ ਸੜਕ ਬਿਨਾਂ ਟੋਲ ਪਲਾਜ਼ਾ ਤੋਂ ਸਾਰੀ ਰਾਹਤ ਮਿਲ ਗਈ, ਇਸ ਕਰਕੇ ਲੋਕਾਂ ਨੂੰ ਬਹੁਤ ਭਾਰੀ ਇਹਦਾ ਫਾਇਦਾ।